ਨਰ ਨਾਇਕ ਹੈ, ਖਲ ਘਾਇਕ ਹੈ, ਬਿਸਵੰ ਭਰ ਹੈ, ਕਰੁਣਾਲਿਆ ਹੈ, ਨਿਰਪਨਾਇਕ ਹੈ, ਸਰਵਪਾਇਕ ਹੈ, ਭਵ ਭੰਜਨ ਹੈ, ਅਰਗੰਜਨ ਹੈ, ਰਿਪਤਾਪਨ ਹੈ, ਜਪ ਜਾਪਨ ਹੈ, ਅਕਲੰਕ੍ਰਿਤ ਹੈ, ਸਰਬਕ੍ਰਿਤ ਹੈ, ਕਰਤਾ ਕਰ ਹੈ, ਹਰਤਾ ਹਰ ਹੈ, ਪਰਮਾਤਮ ਹੈ, ਸਰਬ ਆਤਮ ਹੈ, ਆਤਮ ਬਸ ਹੈ, ਜਸ ਕੇ ਜਸ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ, ਨਮੋ ਰਾਜਸੰ ਤਾਮਸੰ ਸ਼ਾਂਤ ਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ।
ਇੱਥੇ ਨਾਮ ਲਾਓ ਵੀਰ, ਨਮੋ ਮੰਤਰ ਮੰਤਰੰ ਲਿਖਿਆ ਹੋਇਆ ਇੱਥੇ, ਨਮੋ ਮੰਤਰ ਮੰਤਰੇ ਲਾਮ ਲਾ ਦਿਓ।
ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ।
ਤਦੇ ਕਹਿਣਾ ਗੁਰਬਾਣੀ ਨੂੰ ਭੈ ਤੇ ਅਦਬ ਦੇ ਨਾਲ ਵਿਚਾਰਨਾ ਹੈ, ਬਹੁਤੀ ਆਪਾਂ ਕਰਨ ਬੰਨੀ ਫੇਰ ਨਹੀਂ ਉੱਤੇ। ਸੋ ਜੇ ਇੱਥੇ ਸਰਬਾਤਮਾ ਹੈ ਪਾਠ ਹੈ ਨਾ, ਐਡੇ ਇੱਥੋਂ ਬੱਬੇ ਨੂੰ ਕੰਨਾ ਹੈ, ਤਾਂ ਇਸੇ ਤਰ੍ਹਾਂ ਰਹਿਣ ਦਿਓ। ਹਾਂਜੀ ਹਾਂਜੀ, ਵਿੱਚੋਂ ਐੜਾ ਨਿਕਲ ਆਉਣਾ ਨਾ ਇਹਦੇ। ਬਹੁਤ ਸਾਰੀਆਂ ਐਸੀ ਬਾਣੀ ਦਸਮ ਦੀ ਹੈ ਜਿਹਦੇ ਵਿੱਚ ਤੁਹਾਡੇ ਹਾਂ ਇਉਂ ਕਰੋ ਖਾਲਸਾ, ਫਿਰ ਕੰਨਾ ਕੱਟ ਲਿਓ, ਐੜਾ ਪਾ ਦਿਓ ਭਾਈ। ਹਾਂਜੀ, ਅਰਥ ਇਹ ਪਾਠ ਬੋਧ ਹੈ, ਅਰਥ ਬੋਧ ਨਹੀਂ। ਆਪਾਂ ਜਿਹੜਾ ਪ੍ਰਵਾਹ ਚੱਲ ਰਿਹਾ ਹੈ ਇਹ ਅਰਥ ਬੋਧ ਨਹੀਂ ਹੈ, ਆਪਾਂ ਪਾਠ ਬੋਧ ਹੈ। ਬੋਧ ਨਾਲ ਗਿਆਨ ਦਾ ਪਾਠ ਦਾ ਬੋਧ ਆਪਾਂ ਕਰਨਾ ਹਲੇ ਪਹਿਲੀ ਨੰਬਰ ਤੇ। ਅਰਥ ਬੋਧ ਤਾਂ ਗਾਹਾਂ ਆਪ ਜੈਸੇ ਗਿਆਨੀ ਕਰਨਗੇ। ਤੇ ਚਲੋ ਜੀ, ਐੜਾ ਕਰ ਲੈਣਾ ਵੀਰ।
ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ, ਨਮੋ ਪਾਨ ਪਾਨੇ, ਨਮੋ ਕਲਹ ਕਰਤਾ, ਨਮੋ ਸ਼ਾਂਤ ਰੂਪੇ, ਨਮੋ ਇੰਦਰ ਇੰਦਰੇ ਅਨਾਦੰ ਵਿਭੂਤੇ, ਕਲੰਕਾਰ ਰੂਪੇ ਅਲੰਕਾਰ ਅਲੰਕੇ, ਨਮੋ ਆਸ ਆਸੇ, ਨਮੋ ਬਾਂਕ ਬੰਕੇ।
ਅਭੰਗੀ ਸਰੂਪੇ ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਏਕ ਅਛਰੀ ਛੰਦ। ਅਜੈ ਅਲੈ ਅਭੈ ਅਬੈ, ਅਭੂ ਅਜੂ ਅਨਾਸ ਆਕਾਸ, ਅਗੰਜ ਅਭੰਜ ਅਲਖ ਅਭਖ, ਅਕਾਲ ਦਿਆਲ ਅਲੇਖ ਅਭੇਖ, ਅਨਾਮ ਅਕਾਮ ਅਗਾਹ ਅਢਾਹ, ਅਨਾਥੇ ਪਰਮਾਥੇ ਅਜੋਨੀ ਅਮੋਨੀ, ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ, ਅਕਰਮੰ ਅਭਰਮੰ ਅਗੰਜੇ ਅਲੇਖੇ। ਭੁਜੰਗ ਪ੍ਰਿਆਤ ਛੰਦ। ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ, ਅਗੰਜਲ ਅਨਾਮੇ ਸਮਸਤੁਲ ਨਿਵਾਸੇ, ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ, ਕੋ ਕਰਮੰ ਪ੍ਰਣਾਸੀ ਸੋ ਧਰਮੰ ਵਿਭੂਤੇ, ਸਦਾ ਸਚਦਾਨੰਦ ਸਤਰੰਗ ਪ੍ਰਣਾਸੀ।
ਹਾਂਜੀ ਚਲੋ, ਉਹ ਥੋਤੋਂ ਬੋਲਿਆ ਗਿਆ ਨਾ। ਕਰੀਮਲ
ਕਰੀਮਲ ਕੁਨਿੰਦਾ ਸਮਸਤੁਲ ਨਿਵਾਸੀ, ਅਜਾਇਬ ਵਿਭੂਤੇ ਗਜਾਇਬ ਗਨੀਮੈ, ਹਰੀਯੰ ਕਰੀਯੰ ਕਰੀਮਲ ਰਹੀਮੈ, ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੋਯੰ ਭਵ ਸੁਭੰ ਸਰਬਦਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਦੁਕਾਲੰ ਪਰਨਾਸੀ
ਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਮੈਂ ਮੈਂ।